ਇਹ ਗੱਲ ਆਪਣੇ ਖਾਨੇ 'ਚ ਪਾ ਲਾ ਵੀ ਉਹਨਾਂ ਤੱਕ ਗੱਲ ਨਹੀਂ ਇਹ ਪਹੁੰਚਣੀ ਚਾਹੀਦੀ।
ਚਲੋ ਮੈਂ ਤਾਂ ਨਾ ਦੱਸੂਗੀ, ਹੁਣ ਜਦੋਂ ਆਂਢ ਗੁਆਂਢ ਲਾਗੋਂ ਬੰਨੇ ਉਹਨਾਂ ਨੂੰ ਕਿਤੇ ਪਤਾ ਲੱਗਾ ਵੀ ਇਹ ਰਾਤ ਇਹਨਾਂ ਦੇ ਬੂਹੇ ਖੜਕਣ ਦੇ ਸੀ, ਇੰਨਾ ਉੱਚੀ ਉੱਚੀ ਬੋਲਣ ਦੇ ਸੀ, ਤੇ ਉਹਦੇ ਵਿੱਚ ਮੇਰਾ ਤਾਂ ਨਹੀਂ ਕੋਈ ਵੀ ਕਸੂਰ ਹੈਗਾ।
ਆਂਢ ਗੁਆਂਢ ਨਾਲ ਉਹਨਾਂ ਨੇ ਉੱਥੇ ਜੱਫੀਆਂ ਪਾਉਂਦੇ ਆਉਣਾ ਵਾ ਆਂਢ ਗੁਆਂਢ ਵੀ ਜਿਹੜੇ ਦੱਸ ਦੇਣਗੇ।
ਇਹਨੇ ਮੈਨੂੰ ਕੀ ਕਹਿਣਾ, ਸਵੇਰੇ ਸਵੇਰੇ ਫੋਨ ਲਾਤਾ ਈ ਦੱਸ। ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਸੁਣਾਓ ਜੀ?
ਹੋਰ ਕੀ ਬਣ ਡਿਆ?
ਕੁਝ ਨਹੀਂ, ਵਿਹਲੇ ਬਸ ਚੱਲੇ ਸੀ ਮੈਂ ਪੱਠੇ ਪੁੱਠੇ ਲੈਣ।
ਅੱਛਾ ਅੱਛਾ।
ਹਾਂਜੀ।
ਮੈਂ ਸਵੇਰੇ ਸਵੇਰੇ ਫੋਨ ਲਾਤਾ ਨਾ।
ਹੋਰ ਘਰ ਸਭ ਠੀਕ ਠਾਕ?
ਹਾਂ, ਠੀਕ ਠਾਕ ਆ, ਵਧੀਆ ਵਾ।
ਮੈਂ ਤਾਂ ਕੀਤਾ ਫੋਨ, ਅਸੀਂ ਆਉਣ ਲੱਗੇ ਸੀ ਅੱਜ।
ਕੰਮ ਹੀ ਕੋਈ?
ਨਹੀਂ, ਵੈਸੇ ਰੁਪਿੰਦਰ ਨੂੰ ਮਿਲਣ ਕਿੰਨਾ ਆਉਣਾ ਸੀ।
ਚੱਲ ਠੀਕ ਆ, ਆ ਜੀ ਫਿਰ, ਅਸੀਂ ਜਾਣਾ ਵਾ 12-1 ਵਜੇ ਕਿਤੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਚੰਗਾ।
ਠੀਕ।
ਦੱਸ ਇਹਨੇ ਹੁਣ ਇੱਥੇ ਕੀ ਕਰਨ ਆਉਣਾ ਈ ਭਲਾ? ਮੈਨੂੰ ਤੇ ਇਹਦੀ ਸਮਝ ਨਹੀਂ ਆਉਂਦੀ। ਇੱਥੇ ਪਤਾ ਨਹੀਂ ਕੀ ਕਰਨ ਆਉਣਾ ਇਹਨਾਂ ਨੇ ਹੁਣ। ਹੁਣ ਸਲਾਹਾਂ ਦੇਣ ਆ ਜਾਣਗੇ ਨਾ ਕਿ ਸਾਡੇ ਕੋਲ ਮਸ਼ੀਨ ਨਹੀਂ ਦਿੱਤੀ ਜਾਣ ਡਈ। ਕੋਈ ਗੱਲ ਨਹੀਂ, ਇਦਾਂ ਕਰਨਾ, ਮੰਮੀ ਨੂੰ ਜਾ ਕੇ ਦੱਸਣਾ ਵੀ ਇਦਾਂ ਉਹ ਕਹਿਣ ਡੇ ਈ ਤੇ ਇਹਨੂੰ ਸਮਝਾ ਦੇ ਉਹਨਾਂ ਦੇ ਆਉਣ ਤੋਂ ਅਗੇਤਾ ਅਗੇਤਾ ਤੇ ਕੋਈ ਗੱਲ ਨਾ ਕਰੇ ਉਹਨਾਂ ਨਾਲ ਵੀ ਮੈਨੂੰ ਰਾਤੀ ਬਾਹਰ ਕੱਢਿਆ ਸੀ। ਹੋਰ ਮੁੜ ਕੇ ਇੱਥੇ ਕਪੱਤ ਪੈ ਜੇ।
ਆ ਮੁੰਡਾ ਵੀ ਨਾ ਕਿਸੇ ਵੇਲੇ ਨਾ ਜ਼ਿਆਦਾ ਹੀ ਗੁੱਸੇ 'ਚ ਆ ਜਾਂਦਾ। ਰਾਤੀ ਉਹਨੂੰ ਬਾਹਰ ਕੱਢ ਦੇਣ ਲੱਗਾ ਸੀ। ਜੇ ਉਹਨੂੰ ਬਾਹਰ ਕੱਢ ਦਿੰਦਾ, ਆਹ ਜਿਹੜਾ ਹੁਣ ਸਵੇਰ ਦਾ ਇੰਨਾ ਉੱਠ ਕੇ ਕੰਮ ਕਰਨ ਡਈ ਆ, ਇਹ ਤੇ ਸਾਰਾ ਮੈਨੂੰ ਕਰਨਾ ਪੈਣਾ ਸੀ। ਚੱਲ ਚੰਗਾ ਹੋਇਆ ਲੈ ਆਇਆ ਮੁੜ ਕੇ ਇਹਨੂੰ, ਨਹੀਂ ਤੇ ਹੁਣ ਨੂੰ ਨਾ ਮੈਂ ਫਾਹੇ ਲੱਗੀ ਹੋਣਾ ਸੀ ਕੰਮ ਦੇ ਵਿੱਚ। ਮੇਰੇ ਕੋਲ ਕਿਹੜਾ ਇੰਨਾ ਹੋਣ ਡਿਆ।
ਮੰਮੀ, ਕੀ ਡੇ ਜੇ ਸੋਚਣਾ?
ਵੇ ਸੋਚਣਾ ਕੀ ਆ?
ਹਾਂ।
ਸੋਚਣ ਤੇ ਮੈਂ ਇਹੋ ਡਈ ਆ ਕਿ ਜਿੱਦਾਂ ਤੂੰ ਰਾਤੀ ਉਹਨੂੰ ਬਾਹਰ ਕੱਢਤਾ ਸੀ, ਜੇ ਮੁੜ ਕੇ ਤੂੰ ਉਹਨੂੰ ਨਾ ਲਿਆਉਂਦਾ, ਹੁਣ ਸਵੇਰ ਦੀ ਉੱਠ ਕੇ ਲੱਗੀ ਆ ਤੇ ਸਾਰਾ ਕੰਮ ਮੈਨੂੰ ਕਰਨਾ ਪੈਣਾ ਸੀ।
ਓਏ ਆਪ ਹੀ ਤਾਂ ਤੁਸੀਂ ਕਹਿੰਦੇ ਸੀ ਕਿ ਉਹਨੂੰ ਬਾਹਰ ਕੱਢ ਦੇ, ਹੁਣ ਤੁਸੀਂ ਦੂਜੇ ਬੰਨੇ ਹੋ ਗਏ ਜੀ।
ਵੇ ਕਹਿੰਦੀ ਤੇ ਮੈਂ ਹੈਗੀ ਸੀ, ਪਰ ਓਦਾਂ ਮੈਨੂੰ ਮੁੜ ਕੇ ਪਤਾ ਲੱਗਾ ਵੀ ਕੰਮ ਤੇ ਸਾਰਾ ਉਹੋ ਹੀ ਕਰਦੀ ਤੇ ਸਾਰਾ ਮੁੜ ਕੇ ਮੈਨੂੰ ਤੇ ਮੇਰੇ ਕੋਲ ਕਿਹੜਾ ਇੰਨਾ ਹੋਣ ਡਿਆ।
ਤੇ ਨਹੀਂ ਹੋਣ ਡਿਆ ਤੇ ਫਿਰ ਚੁੱਪ ਕਰਕੇ ਟੈਨਸ਼ਨ ਪਈ ਸੀ ਕੰਮ ਦੀ ਤੇ ਫਿਰ ਨਾ ਮੈਨੂੰ ਕਹਿੰਦੀ। ਤੇਰੇ ਕਰਕੇ ਤੇ ਮੈਂ ਉਹਨੂੰ ਬਾਹਰ ਕੱਢਿਆ ਸੀ।
ਵੇ ਕੱਢਿਆ ਤੇ ਹੈਗਾ ਸੀ ਬਾਹਰ, ਪਰ ਇਹ ਆ ਕਿ ਚੀਜ਼ਾਂ ਮੰਗਣ ਦੇ ਹੋਰ ਵੀ ਤੇ ਤਰੀਕੇ ਹੈਗੇ ਆ ਨਾ। ਜ਼ਰੂਰੀ ਉਹਨੂੰ ਬਾਹਰ ਕੱਢ ਕੇ ਤੇ ਫੇਰ ਹੀ ਚੀਜ਼ਾਂ ਲੈਣੀਆਂ? ਨਾਲੇ ਲੋਕੀ ਵੇਖਣਗੇ, ਲੋਕਾਂ ਨੇ ਫੇਰ ਸਾਡੇ ਤੇ ਕਸੂਰ ਕੱਢਣਾ ਹੀ ਆ।
ਤੈਨੂੰ ਬਾਹਰ ਕੱਢਣ ਦੀ ਟੈਨਸ਼ਨ ਪਈ ਆ ਤੇ ਮੈਨੂੰ ਇੱਕ ਹੋਰ ਪੈ ਗਈ ਆ।
ਹਾਏ ਹਾਏ, ਤੈਨੂੰ ਕਾਹਦੀ ਟੈਨਸ਼ਨ ਪੈ ਗਈ ਹੁਣ?
ਫੋਨ ਆਉਣ ਡਿਆ ਸੀ ਉਹਦੇ ਭਰਾ ਦਾ।
ਕੀ ਕਹਿੰਦਾ? ਮਸ਼ੀਨ ਲੈ ਕੇ ਆਉਣ ਲੱਗਾ?
ਤੇ ਉਹ ਕਹਿਣ ਓਏ ਆਹੋ, ਆਉਣ ਲੱਗੇ ਆ ਮਸ਼ੀਨ ਲੈ ਕੇ, ਤੇਲ ਲੈ ਕੇ ਤੇ ਗਾਂਹ ਲੰਘਾ ਲਈ ਉਹਨੂੰ।
ਹਾਏ ਹਾਏ, ਤੇ ਫੇਰ ਕੀ ਕਰਨ ਆਉਣ ਲੱਗੇ ਆ?
ਉਹ ਕਹਿਣ ਡੇ ਰੁਪਿੰਦਰ ਨੂੰ ਮਿਲਣ ਆਉਣ ਲੱਗੇ ਆ।
ਉਹਨਾਂ ਦੀਆਂ ਬੜੀਆਂ ਬਾਹਾਂ ਆਕੜੀਆਂ ਰੁਪਿੰਦਰ ਨੂੰ ਮਿਲਣ ਹੁਣ।
ਉਹ ਮੈਨੂੰ ਨੀ ਗਾ ਇਹ ਗੱਲ ਦਾ ਪਤਾ, ਤੇ ਉਹਨਾਂ ਦੇ ਆਉਣ ਤੋਂ ਗੇਤਾ ਗੇਤਾ ਨਾ ਇਹਨੂੰ ਸਮਝਾ ਦੇ, ਰਸੋਈ 'ਚ ਡਈ ਉਹ ਕੰਮ ਕਰਨ, ਤੇ ਇਹ ਨਾ ਦੱਸ ਦੇ ਵੀ ਮੈਨੂੰ ਬਾਹਰ ਕੱਢਿਆ ਸੀ ਰਾਤੀ।
ਇਹਨੂੰ ਕਹੀਂ ਹਾਂ ਭਲਾ ਦੱਸੇ।
ਉਹ ਮੰਮੀ ਇਹਨੇ ਦੱਸਣਾ ਹੀ ਦੱਸਣਾ ਵਾ। ਇਹਨੇ ਫੋਨ ਕਰਕੇ ਉਹ ਵਿਚੋਲੇ ਨੂੰ ਸੱਦ ਲਿਆ ਸੀ ਤੇ ਉਹ ਆ ਗਈ ਸੀ ਇੱਥੇ।
ਵੇ ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ, ਮੈਂ ਇਹਨੂੰ ਕੱਲੀ ਨੂੰ ਬਹਿਣ ਦਊਂਗੀ ਉਹਨਾਂ ਲਾਗੇ ਤੇ ਫੇਰ ਹੀ ਇਹ ਦੱਸੂਗੀ। ਇਹਨੂੰ ਮੈਂ ਚੌਂਕੇ 'ਚ ਨਾ ਫਾਹੇ ਲਾ ਕੇ ਰੱਖੂੰਗੀ। ਤੂੰ ਇਸ ਗੱਲ ਦੀ ਨਾ ਟੈਨਸ਼ਨ ਲੈ।
ਉਹ ਮੈਨੂੰ ਹੁਣ ਇਸ ਗੱਲ ਦਾ ਨਹੀਂ ਪਤਾ, ਫੋਨ ਉਹਨੇ ਮੈਨੂੰ ਕਰਤਾ ਹੀ ਉਹ ਤੇ ਮੈਂ ਉਹਨਾਂ ਨੂੰ ਵੀ ਬਹਾਨਾ ਮਾਰਿਆ ਵਾ ਵੀ 12 ਵਜੇ ਤੋਂ ਗੇਤੇ ਗੇਤੇ ਆਇਓ, ਅਸੀਂ ਜਾਣਾ ਵਾ ਕਿਤੇ।
ਤੇ ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ, ਮੈਂ ਆਪੇ ਸੰਭਾਲ ਲੂੰਗੀ।
ਤੇ ਜੇ ਸਮਾਨ ਸਮੂਨ ਵੱਲੋਂ ਮੈਨੂੰ ਕਿਹਾ ਨਾ ਇਹਨੇ ਵੀ ਲਿਆ ਦੋ, ਤੇ ਮੈਂ ਨਹੀਂ ਉਹ ਲਿਆ ਕੇ ਦੇਣਾ ਕੁਛ ਵੀ।
ਸਮਾਨ ਕਾਹਦਾ ਲਿਆ ਕੇ ਦੇਣਾ ਵਾ ਦੱਸ?
ਉਹ ਹੁੰਦਾ ਹੀ ਆ ਵੀ ਆਹ ਲਿਆ ਦੇ ਖਾਣ ਨੂੰ ਤੇ ਉਹ ਲਿਆ ਦੇ।
ਉਹ ਕੁਛ ਨਹੀਂ ਹੁੰਦਾ ਹੈਗਾ, ਉੱਥੇ ਪਿਆ ਭੁਜੀਆ, ਆਪੇ ਉਹਨਾਂ ਚਾਹ ਪਿਆਲ ਦੂਗੀ। ਹੁਣ ਜੇ ਨਾ ਬਿਲਕੁਲ ਵੀ ਕੁਛ ਰੱਖਿਆ ਨਾ, ਫੇਰ ਤੇ ਅਗਲੇ ਨੂੰ ਸ਼ੱਕ ਹੋਣਾ ਹੀ ਆ।
ਉਹ ਸ਼ੱਕ ਉਹਨਾਂ ਨੂੰ ਕਾਹਦਾ ਨੀ ਗਾ ਹੋਣਾ, ਸਾਰਾ ਕੁਝ ਤੇ ਉਹਨਾਂ ਨੂੰ ਪਤਾ ਵਾ ਵੀ ਮਸ਼ੀਨ ਮੰਗਣ ਡੇ ਆ।
ਵੇ ਪਤਾ ਤੇ ਹੈਗਾ ਵਾ, ਫੇਰ ਉਹਨਾਂ ਨੇ ਬਿਲਕੁਲ ਹੀ ਕਹਿਣਾ ਵਾ ਵੀ ਇਹ ਬਿਲਕੁਲ ਹੀ ਗਰਕ ਗਏ ਆ।
ਉਹ ਚੱਲ ਕੀ ਪਤਾ ਸਾਨੂੰ ਪੈਸੇ ਦੇ ਜਾਣ ਮਸ਼ੀਨ ਦੇ, ਪਤਾ ਹੁੰਦਾ ਵਾ ਕੋਈ।
ਇਹ ਵੀ ਕੋਈ ਪਤਾ ਨਹੀਂ ਆ। ਚੱਲ ਕੋਈ ਗੱਲ ਨਹੀਂ, ਤੂੰ ਆਉਣ ਦੇ ਤੇ ਮੈਂ ਸਾਰਾ ਕੁਝ ਸੰਭਾਲ ਲੈਣਾ ਵਾ।
ਚੱਲ ਉਹਨੂੰ ਕਹਿ ਦੇ ਫਿਰ ਜਾ ਕੇ, ਹੋਰ ਨਾ ਰਫੜ ਪੈ ਜੇ ਕੋਈ।
ਕੋਈ ਨਹੀਂ, ਮੈਂ ਸਮਝਾ ਦਿੰਨੀ ਆ, ਤੂੰ ਫਿਕਰ ਨਾ ਕਰ।
ਹਾਂ, ਕਹਿ ਦੀ ਫਿਰ ਉਹਨੂੰ ਮੈਂ ਚੱਲਿਆ ਬੰਬੀ ਤੇ ਹੁਣ।
ਕਹਿ ਦਿੰਨੀ ਆ ਮੈਂ। ਚੱਲ ਇਹਦੀ ਵੀ ਗੱਲ ਠੀਕ ਹੈ, ਇਹਨੇ ਮੈਨੂੰ ਪਹਿਲਾਂ ਦੱਸਤਾ। ਹੁਣ ਇਹ ਆ ਕਿ ਇਹਨੂੰ ਮੈਂ ਕੱਲੀ ਨੂੰ ਨਹੀਂ ਉਹਨਾਂ ਦੇ ਲਾਗੇ ਬਹਿਣ ਦੇਣਾ, ਮੈਂ ਆਪ ਹੀ ਬਹੂੰਗੀ। ਇਹਨੂੰ ਡਾਊਂਗੀ ਮੈਂ ਚਾਹ ਪਾਣੀ ਧਰਨ ਵੀ ਧਰ ਜਾ ਕੇ ਉਹਨਾਂ ਲਾਗੇ ਤੇ ਮੈਂ ਹੀ ਬਹੂੰਗੀ ਹੁਣ। ਚੱਲ ਕੋਈ ਨਹੀਂ, ਇਹਨੂੰ ਤੇ ਪਹਿਲਾਂ ਸਮਝਾਵਾਂ।
ਚੱਲ ਕੁੜੀ ਤੇ ਸਕੂਲ ਚਲ ਗਈ ਆ, ਹੁਣ ਏਦਾਂ ਕਰਾਂ ਇਹਨਾਂ ਦਾ ਵੀ ਲੰਗਰ ਪਕਾ ਕੇ ਤੇ ਰੱਖ ਹੀ ਦੇਵਾਂ। ਕਿਤੇ ਇੰਨਾ ਨਹੀਂ ਆ ਲਾਗੋਂ ਕਿ ਕਿਤੇ ਥੋੜਾ ਬਹੁਤਾ ਕਿਤੇ ਬੰਦਾ ਲਾਗੋਂ ਕਰਾ ਹੀ ਦੇਵੇ। ਚੱਲ ਇੱਕ ਗੱਲੋਂ ਤੇ ਚੰਗਾ ਵਾਵਾ ਬੈਠੀ ਆ, ਆਰਾਮ ਨਾਲ ਆਪਣਾ ਕੰਮ ਤੇ ਕਰਨ ਡਈ ਆ, ਨਹੀਂ ਤੇ ਓਦਾਂ ਦੇ ਨੇ ਨੁਕਸ ਬਿੱਲੀਆਂ ਕੱਢੀ ਜਾਣੀਆਂ ਵਾ, ਆਹ ਕੰਮ ਏਦਾਂ ਨਹੀਂ ਕੀਤਾ, ਆਹ ਓਦਾਂ ਕੀਤਾ ਵਾ। ਪਰ ਇਹਨਾਂ ਰਾਤੀ ਤੇ ਨਾ ਹੱਦ ਹੀ ਕਰ ਦਿੱਤੀ ਆ। ਦੱਸ ਮੈਂ ਤੇ ਆਖਿਆ ਖਰੇ ਓਦਾਂ ਡੇ ਆ, ਤੇ ਜਾ ਕੇ ਤੇ ਸੱਚੀ ਮੈਨੂੰ ਘਰੋਂ ਬਾਹਰ ਕੱਢਣ ਦੇ ਸੀ। ਅੱਧੀ ਰਾਤ ਤੋਂ ਹੋਈ ਸੀ। ਜੇ ਮੰਨ ਲਓ ਕੁੜੀ ਨਾ ਜਾਂਦੀ, ਨਾ ਇਹ ਗੇਟ ਖੋਲਦੇ, ਤੇ ਮੈਂ ਭਲਾ ਕਿੱਧਰ ਨੂੰ ਜਾਂਦੀ ਰਾਤ। ਕਿਤੇ ਮਾਸਾ ਇਹਨਾਂ ਨੂੰ ਤਰਸ ਨਹੀਂ ਆਉਂਦਾ ਕਿ ਕਿਤੇ ਫਿਰ ਵੀ ਸਾਡੇ ਘਰ ਦੀ ਨੂੰਹ ਧੀ ਆ, ਚੱਲ ਸੱਸ ਨੂੰ ਤਾਂ ਨਹੀਂ ਹੈਗਾ ਤੇ ਇਹਨਾਂ ਨੂੰ ਹੀ ਥੋੜਾ ਬਹੁਤਾ ਹੋਵੇ, ਚੱਲ ਫਿਰ ਵੀ ਮੇਰੀ ਘਰ ਦੀ ਆ, ਪਰ ਨਾ ਇਹਨਾਂ ਨੂੰ ਤੇ ਹੈ ਹੀ ਨਹੀਂ ਮਾਸਾ ਵੀ। ਚੱਲ ਰੋਟੀਆਂ ਲਾ ਲਾਂ, ਜੇ ਆ ਗਈ ਨਾ ਫੇਰ ਨੀ ਇਹਨਾਂ ਨੇ ਗੱਲਾਂ ਕਰਨੋਂ ਹਟਣਾ ਵੀ।
ਨੀ ਪਕਾ ਲਿਆ ਵਾ ਲੰਗਰ?
ਆ ਜਾਓ ਮੰਮੀ, ਡਈ ਆ।
ਡਈ ਤੇ ਹੈਗੀ ਆ, ਤੇ ਕਦੋਂ ਦੀ ਤੂੰ ਡਈ ਆ ਤੇ ਅਜੇ ਤੱਕ ਰੋਟੀਆਂ ਨਹੀਂ ਲੱਥੀਆਂ?
ਰੋਟੀਆਂ ਅੰਮੀ ਕੀ ਕਰਾਂ, ਪਹਿਲਾਂ ਕੁੜੀ ਨੂੰ ਤਿਆਰ ਕੀਤਾ, ਉਹਦਾ ਟਿਫਨ ਟੁਫਨ ਤਿਆਰ ਕਰਕੇ ਉਹਨੂੰ ਸਕੂਲੇ ਘੱਲਿਆ ਤੇ ਹੁਣ ਆਪਣਾ ਲੱਗੀ ਆ ਕਰਨ।
ਇੱਕ ਤੇ ਤੂੰ ਨਾ ਜਦੋਂ ਮੈਂ ਤੈਨੂੰ ਕੋਈ ਗੱਲ ਕਹਿਨੀ ਨਾ, ਤੂੰ ਕੰਮ ਬੜੇ ਗਿਣਾਉਂਦੀ ਆ, ਕੱਲਾ ਕੱਲਾ ਗਿਣ ਕੇ ਦੱਸ ਦਿੰਨੀ ਆ ਵੀ ਮੈਂ ਆਹ ਕੀਤਾ ਤੇ ਮੈਂ ਉਹ ਕੀਤਾ। ਇਸੇ ਕਰਕੇ ਨਾ ਇਹਨਾਂ ਕਰਤੂਤਾਂ ਦਾ ਕਰਕੇ ਉਹ ਰਾਤੀ ਤੈਨੂੰ ਘਰੋਂ ਕੱਢਣ ਲੱਗਾ ਸੀ।
ਦੱਸ ਮੰਮੀ, ਮੈਂ ਹੀ ਕਰਨਾ ਵਾ, ਕਰਦੀ ਤੇ ਸਹੀ ਆ ਨਾ।
ਪਰ ਟਾਈਮ ਨਾਲ ਕੰਮ ਕੀਤਾ ਹੋਣਾ ਚਾਹੀਦਾ ਵਾ ਨਾ।
ਟਾਈਮ ਨਾਲ ਹੁਣ ਪਹਿਲਾਂ ਕੁੜੀ ਸਕੂਲੇ ਘੱਲਦੀ, ਫੇਰ ਹੀ ਘਰ ਦਾ ਕਰਨਾ ਸੀ। ਉਹ ਜੇ ਲੇਟ ਹੋ ਜਾਂਦੀ ਫਿਰ ਤੁਸੀਂ ਕਹਿਣਾ ਟਾਈਮ ਨਾਲ ਉੱਠਦੀ ਨਹੀਂ ਆ, ਉਹਨੂੰ ਨੀ ਟਾਈਮ ਨਾਲ ਘਲਾਉਂਦੀ ਹੈਗੀ।
ਤੇ ਜੇ ਤੈਨੂੰ ਆਖਿਆ ਵਾ ਵੀ ਉਹਨੂੰ ਹਟਾ ਹੀ ਲੈ, ਤਾਂ ਕਿਹੜੀ ਤੂੰ ਕਿਸੇ ਦੀ ਮੰਨਦੀ?
ਬਸ ਹਾਂ ਗੱਲ ਵਾ ਵੀ ਮੁੜ ਕੇ ਉਹਨੂੰ ਹਟਾ ਲਾ, ਉਹਨੂੰ ਪੜ੍ਹਾ ਨਾ।
ਚੱਲ ਦਫਾ ਕਰ ਛੱਡ, ਮੈਂ ਤੇਰੇ ਵੱਲ ਆਈ ਆ। ਭਰਾ ਤੇਰੇ ਦਾ ਫੋਨ ਆਉਣ ਡਿਆ ਸੀਗਾ।
ਕੀ ਕਹਿੰਦਾ?
ਬਾਵਾਂ ਆਕੜੀਆਂ ਤੈਨੂੰ ਮਿਲਣ ਖਣੋ ਕੇ ਮਿਲਣ ਆਉਣ ਲੱਗਾ ਤੈਨੂੰ।
ਚੱਲ ਫਿਰ ਕੀ ਆ ਮੰਮੀ, ਆਉਣ ਲੱਗੇ ਤਾਂ ਆਪਣੀ ਭੈਣ ਕੋਈ ਆਉਣ ਲੱਗੇ, ਤੁਸੀਂ ਦੱਸ ਏਦਾਂ ਦੀਆਂ ਗੱਲਾਂ ਕਿਉਂ ਕਰਨ ਦੇ ਆ? ਉਹ ਕਿਹੜਾ ਵਿਚਾਰਾ ਰੋਜ਼ ਤੁਰਿਆ ਵਾ ਕਿਤੇ।
ਤੇ ਰੋਜ਼ ਆ ਜਾਇਆ ਕਰੇ।
ਚਲੋ ਠੀਕ ਆ ਅੰਮੀ, ਕੋਈ ਨੀ।
ਤੇ ਮੇਰੀ ਸੁਣ ਲੈ ਗੱਲ, ਉਹ ਆਉਣ ਤੇ ਲੱਗਾ ਵਾ ਨਾ, ਤੇ ਉਹਨੂੰ ਰਾਤ ਵਾਲੀ ਗੱਲ ਨਹੀਂ ਕੋਈ ਵੀ ਦੱਸਣੀ ਵੀ ਮੈਨੂੰ ਇਹਨਾਂ ਨੇ ਘਰੋਂ ਬਾਹਰ ਕੱਢਿਆ ਸੀ, ਉਹ ਵਾ ਜੇ ਆ। ਜੇ ਦੱਸੀ ਨਾ ਤੇ ਰਾਤੀ ਤੇ ਮੈਂ ਉਹਨੂੰ ਕਹਿ ਕੇ ਤੇ ਕੁੰਡਾ ਖਲਾਤਾ ਸੀ, ਤੇ ਹੁਣ ਨੀ ਮੈਂ ਉਹਨੂੰ ਰੋਕਣਾ।
ਚਲੋ ਕੋਈ ਗੱਲ ਨੀ, ਨਹੀਂ ਦੱਸਦੀ।
ਇਹ ਗੱਲ ਆਪਣੇ ਖਾਨੇ 'ਚ ਪਾ ਲਾ ਵੀ ਉਹਨਾਂ ਤੱਕ ਗੱਲ ਨਹੀਂ ਇਹ ਪਹੁੰਚਣੀ ਚਾਹੀਦੀ।
ਚਲੋ ਮੈਂ ਤਾਂ ਨਾ ਦੱਸੂਗੀ, ਹੁਣ ਜਦੋਂ ਆਂਢ ਗੁਆਂਢ ਲਾਗੋਂ ਬੰਨੇ ਉਹਨਾਂ ਨੂੰ ਕਿਤੇ ਪਤਾ ਲੱਗਾ ਵੀ ਇਹ ਰਾਤ ਇਹਨਾਂ ਦੇ ਬੂਹੇ ਖੜਕਣ ਦੇ ਸੀ, ਇੰਨਾ ਉੱਚੀ ਉੱਚੀ ਬੋਲਣ ਦੇ ਸੀ, ਤੇ ਉਹਦੇ ਵਿੱਚ ਮੇਰਾ ਤਾਂ ਨਹੀਂ ਕੋਈ ਵੀ ਕਸੂਰ ਹੈਗਾ।
ਆਂਢ ਗੁਆਂਢ ਨਾਲ ਉਹਨਾਂ ਨੇ ਉੱਥੇ ਜੱਫੀਆਂ ਪਾਉਂਦੇ ਆਉਣਾ ਵਾ ਆਂਢ ਗੁਆਂਢ ਨਾਲ ਵੀ ਜਿਹੜੇ ਦੱਸ ਦੇਣਗੇ।
ਤੇ ਰਾਹੀ ਗਲੀ ਅੰਮੀ ਕੋਈ ਨਾ ਕੋਈ ਟੱਕਰ ਹੀ ਜਾਂਦਾ ਵਾ।
ਰਿਸ਼ਤੇਦਾਰੀ ਉਹਨਾਂ ਦੀ ਸਾਡੇ ਨਾਲ ਵਾ, ਆਂਢ ਗੁਆਂਢ ਨਾਲ ਨਹੀਂ ਹੈਗੀ ਵੀ ਜਿਹੜੇ ਉਹ ਗਲੀ 'ਚ ਟੱਕਰ ਜਾਣਗੇ ਤੇ ਉਹਨਾਂ ਨੂੰ ਮਿਲਦੇ ਆਉਣਗੇ ਉਹ।
ਚਲੋ ਠੀਕ ਆ ਬਾਬਾ, ਨਹੀਂ ਦੱਸਦੀ ਇਹ ਤਾਂ ਮੈਂ ਤਾਂ ਲਾਗੇ ਵੀ ਨਹੀਂ ਬਹਿਣੀ ਹੈਗੀ, ਹੋਰ ਦੱਸੋ ਮੈਂ ਕੀ ਕਰਾਂ?
ਲਾਗੇ ਤੂੰ ਕੀ ਬਹਿਣਾ ਵਾ, ਚੁੱਪ ਕਰਕੇ ਤੇ ਚਾਹ ਪਾਣੀ ਪਿਆਲੀ, ਲਾਗੇ ਬਹਿਣ ਨੂੰ ਮੈਂ ਹੈਗੀ ਆ। ਐਵੇਂ ਨਾ ਜੇ ਉਹਨਾਂ ਦੇ ਕੰਨਾਂ 'ਚ ਕੋਈ ਗੱਲ ਪੈ ਗਈ ਨਾ ਤੇ ਤੈਨੂੰ ਛੱਡਣਾ ਨਹੀਂ ਉਹ, ਫਿਰ ਉਹਨੇ ਫੇਰ ਨਾ ਮੈਨੂੰ ਆਖੀ। ਫੇਰ ਮੁੜ ਕੇ ਤੂੰ ਸੰਗ ਕੱਢਣ ਡੈ ਪੈਣੀ, ਲੋਕਾਂ ਨੂੰ ਤਮਾਸ਼ਾ ਵਿਖਾਲਣ ਡੈ ਪੈਣੀ, ਮੈਨੂੰ ਬਾਹਰ ਕੱਢਤਾ, ਮੈਨੂੰ ਉਹ ਕਰਤਾ।
ਚਲੋ ਠੀਕ ਆ, ਮੈਂ ਨਹੀਂ ਦੱਸਦੀ ਹੈਗੀ, ਬਸ ਕੰਮ ਕਰਨ ਦੋ ਹੁਣ ਮੈਨੂੰ, ਕੰਮ ਤੇ ਕਰ ਲਾਂ।
ਚੱਲ ਕਰ ਕੰਮ, ਉਹਨਾਂ ਦੇ ਆਉਂਦਿਆਂ ਨੂੰ ਕਰ ਲਾਗਾ, ਫੇਰ ਕਹਿਣਾ ਮੈਨੂੰ ਇੱਥੇ ਫਾਹੇ ਲਾ ਛੱਡਦੇ ਸਾਰਾ ਦਿਨ।
ਜਿੱਦਾਂ ਦੇ ਤੁਹਾਡੇ ਕੰਮ ਵਾ ਮੈਂ ਤੇ ਫਿਰ ਕਹਿਣਾ ਹੀ ਆ। ਇੱਕ ਤਾਂ ਹੁਣ ਇਹਨਾਂ ਵੇਖੀ ਜਦੋਂ ਆਉਣਾ ਨਾ ਉਹਨਾਂ ਨੇ, ਇਹਨਾਂ ਲਾਗੋਂ ਹੀ ਨਹੀਂ ਹਿੱਲਣਾ ਹੈਗਾ ਵੀ ਕਿਤੇ ਇੱਧਰ ਦੇ ਉੱਧਰ ਵੀ ਹੋ ਜਾਈਏ। ਕੀ ਮੈਂ ਉਹਨੂੰ ਗੱਲ ਦੱਸਣੀ ਤੇ ਕੀ ਮੈਂ ਕੀ ਕਰਾਂ ਤੇ ਕੀ ਨਾ ਕਰਾਂ ਦੱਸ। ਜੇ ਮੇਰੇ ਕੋਲ ਫੋਨ ਵਾ, ਉਹ ਵੀ ਇਹਨਾਂ ਨੇ ਖੋਹ ਲਿਆ। ਨਾ ਮੈਂ ਓਦਾਂ ਦੁੱਖ ਸੁੱਖ ਕਰ ਸਕਦੀ ਹਾਂ ਆਪਣੇ ਭੈਣ ਭਰਾ ਨਾਲ। ਮੈਂ ਦੱਸ ਕੀ ਕਰਾਂ? ਨਾ ਮੈਨੂੰ ਇਹ ਘਰੋਂ ਬਾਹਰ ਨਿਕਲਣ ਦਿੰਦੇ, ਇਹਨਾਂ ਨੇ ਮੈਨੂੰ ਕੈਦੀ ਬਣਾ ਕੇ ਰੱਖਿਆ ਵਾ।
ਹੁਣ ਜੇ ਉਹ ਘਰ ਆਏ ਨਾ ਤੇ ਇਹਨਾਂ ਮੈਨੂੰ ਲਾਗੇ ਨਹੀਂ ਬਹਿਣ ਦੇਣਾ ਹੈਗਾ। ਮੈਂ ਕਿੱਦਾਂ ਦੱਸੂਗੀ ਉਹਨਾਂ ਨੂੰ? ਪਰ ਮੈਂ ਦੱਸਣਾ ਹੈਗਾ ਵਾ, ਇਹਨਾਂ ਮੈਨੂੰ ਬੜਾ ਤੰਗ ਕਰਕੇ ਰੱਖਿਆ ਵਾ। ਚੱਲ ਮਸ਼ੀਨ ਵਾਲੀ ਗੱਲ ਦਾ ਤਾਂ ਤੁਹਾਨੂੰ ਪਤਾ ਹੀ ਆ ਵੀ ਇਹ ਮਸ਼ੀਨ ਦਏ ਆ ਮੰਗਣ। ਇਹ ਆ ਵੀ ਰਾਤ ਵਾਲੀ ਗੱਲ ਹੁਣ ਮੈਂ ਕਿੱਦਾਂ ਦੱਸੂਗੀ ਉਹਨਾਂ ਨੂੰ? ਕਿਤੇ ਗਾਂਹ ਪਿਛਾਂਹ ਹੋ ਜਾਣ ਨਾ ਤੇ ਮੈਂ ਉਹਨਾਂ ਨੂੰ ਦੱਸਣਾ ਜ਼ਰੂਰ ਵਾ। ਮੈਂ ਇੱਥੋਂ ਚਲੀ ਜਾਣਾ, ਮੈਂ ਰਹਿਣਾ ਹੀ ਨੀ ਗਾ ਹੈਗਾ ਇੱਥੇ, ਜਿੰਨਾ ਇਹਨਾਂ ਨੇ ਮੈਨੂੰ ਤੰਗ ਕਰਕੇ ਰੱਖਿਆ ਵਾ। ਹੁਣ ਇੱਕ ਇਹ ਪਤਾ ਨਹੀਂ ਕਿੱਥੇ ਆ, ਮੈਨੂੰ ਜਾਪਦਾ ਚਾਹ ਦਾ ਵੀ ਕੋਈ ਸਮਾਨ ਹੋਣਾ। ਇਹੀ ਭੁਜੀਆ ਜਿਹਾ ਹੀ ਪਿਆ ਵਾ ਮਾਸਾ ਕੁ। ਚੱਲ ਇਹਨਾਂ ਨੂੰ ਕਹਿੰਨੀ ਵੀ ਚਾਹ ਨਾਲ ਤੇ ਕੋਲ ਲਿਆ ਦੋ, ਉਹ ਕਿਹੜਾ ਵਿਚਾਰਾ ਰੋਜ਼ ਤੁਰਿਆ ਵਾ, ਕਿਤੇ ਕਿੰਨੀ ਚਿਰ ਤੇ ਆਉਣ ਲੱਗਾ ਵਾ। ਵੇਖਨੀ ਆ ਪਹਿਲਾਂ ਪੁੱਛ ਕੇ।